ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਸੰਘਾੜਿਆਂ ਦੀ ਚਾਟ। ਅੱਜ ਕੱਲ੍ਹ ਸਰਦੀਆਂ ਦੇ ਮੌਸਮ 'ਚ ਸੰਘਾੜੇ ਬਹੁਤ ਵਧੀਆ ਆ ਰਹੇ ਨੇ ਤੇ ਇਹਦੀ ਚਾਟ ਵੀ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਤੇ ਚਲੋ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਸਭ ਤੋਂ ਪਹਿਲਾਂ ਆਪਾਂ ਇੱਥੇ ਸੰਘਾੜੇ ਲੈ ਲਏ ਨੇ। ਆਪਾਂ ਸੰਘਾੜੇ ਕੱਚੇ ਵਾਲੇ ਨਹੀਂ ਲੈਣੇ, ਇਸ ਤਰ੍ਹਾਂ ਜਿਹੜੇ ਪੂਰੇ ਤਿਆਰ ਹੋਣ ਕਾਲੇ ਵਾਲੇ, ਉਹੀ ਸੰਘਾੜੇ ਲੈਣੇ ਨੇ। ਆਪਾਂ ਇੱਥੇ ਅੱਧਾ ਕਿਲੋ ਸੰਘਾੜੇ ਲੈ ਲਏ ਨੇ ਤੇ ਇਹਨਾਂ ਦੇ ਛਿਲਕੇ ਹੁਣ ਉਤਾਰ ਲਵਾਂਗੇ। ਇਸ ਤਰ੍ਹਾਂ ਛਿਲਕੇ ਉਤਾਰ ਲੈਣੇ ਨੇ। ਇਹ ਛਿਲਕੇ ਜ਼ਿਆਦਾਤਰ ਤਾਂ ਹੱਥ ਨਾਲ ਬਹੁਤ ਵਧੀਆ ਤਰ੍ਹਾਂ ਉਤਰ ਜਾਂਦੇ ਨੇ ਤੇ ਮੈਂ ਹੱਥਾਂ ਨਾਲ ਹੀ ਇਸੇ ਤਰ੍ਹਾਂ ਸਾਰੇ ਛਿਲਕੇ ਇਸ ਦੇ ਉਤਾਰ ਲਏ ਨੇ। ਦੇਖੋ ਕਿੰਨੇ ਆਰਾਮ ਨਾਲ ਇਸ ਦੇ ਛਿਲਕੇ ਉਤਰ ਰਹੇ ਨੇ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਛਿਲਕੇ ਉਤਾਰ ਕੇ ਰੱਖ ਲਏ ਨੇ। ਛਿਲਕੇ ਉਤਾਰਨ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ। ਸੰਘਾੜਿਆਂ ਦੀ ਚਾਟ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬੜੀ ਹੀ ਜ਼ਿਆਦਾ ਸਵਾਦ ਲੱਗਦੀ ਹੈ। ਇਸ ਤਰ੍ਹਾਂ ਆਪਾਂ ਇੱਕ ਬਰਤਨ ਦੇ ਵਿੱਚ ਇੱਕ ਚਮਚ ਤੇਲ ਲਿਆ ਹੈ, ਬਹੁਤ ਜ਼ਿਆਦਾ ਤੇਲ ਨਹੀਂ ਲੈਣਾ ਆਪਾਂ, ਸਿਰਫ ਇੱਕ ਚਮਚ ਹੀ ਤੇਲ ਲਿਆ ਇਹਦੇ ਵਿੱਚ ਤੇ ਅੱਧਾ ਚਮਚ ਆਪਾਂ ਇਸ ਦੇ ਵਿੱਚ ਜੀਰਾ ਪਾ ਲਾਂਗੇ। ਜੀਰੇ ਨੂੰ ਆਪਾਂ ਤੀਹ ਸੈਕਿੰਡ ਦੇ ਲਈ ਤੜਕਣ ਦੇਵਾਂਗੇ। ਹਲਕਾ ਬਰਾਊਨ ਕਰਨਾ ਹੈ ਜੀਰੇ ਨੂੰ ਆਪਾਂ, ਬਹੁਤ ਜ਼ਿਆਦਾ ਕਾਲਾ ਨਹੀਂ ਕਰਨਾ। ਤੇ ਜੀਰਾ ਹਲਕਾ ਬਰਾਊਨ ਹੋ ਗਿਆ। ਹੁਣ ਇਸ ਦੇ ਵਿੱਚ ਆਪਾਂ ਬਹੁਤ ਬਰੀਕ ਬਰੀਕ ਕੱਟਿਆ ਹੋਇਆ ਅਦਰਕ ਤੇ ਬਰੀਕ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾ ਦੇਵਾਂਗੇ। ਆਪਾਂ ਇੱਥੇ ਚਾਰ ਹਰੀਆਂ ਮਿਰਚਾਂ ਲਈਆਂ ਨੇ, ਤੁਸੀਂ ਜਿੰਨਾ ਤਿੱਖਾ ਖਾਂਦੇ ਹੋ ਉਸ ਦੇ ਹਿਸਾਬ ਨਾਲ ਮਿਰਚਾਂ ਲੈ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਇਹਨਾਂ ਨੂੰ ਵੀ ਆਪਾਂ ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ। ਚਾਟ ਦੇ ਵਿੱਚ ਬਹੁਤ ਜ਼ਿਆਦਾ ਬਰਾਊਨ ਮਸਾਲੇ ਨਹੀਂ ਵਧੀਆ ਲੱਗਦੇ। ਤੇ ਆਪਾਂ ਇਸ ਨੂੰ ਤਕਰੀਬਨ ਇੱਕ ਤੋਂ ਦੋ ਮਿੰਟ ਲਈ ਹੀ ਲੋ ਫਲੇਮ ਦੇ ਉੱਪਰ ਭੁੰਨਾਂਗੇ। ਤੇ ਦੋ ਮਿੰਟ ਹੋ ਗਏ ਨੇ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਰੰਗਤ ਦੇ ਲਈ। ਕੁੜੱਤਣ ਲਈ ਆਪਾਂ ਹਰੀਆਂ ਮਿਰਚਾਂ ਪਹਿਲਾਂ ਹੀ ਪਾਈਆਂ ਹੋਈਆਂ ਸੀ। ਤੇ ਅੱਧਾ ਚਮਚ ਆਪਾਂ ਇੱਥੇ ਨਮਕ ਪਾ ਦਿੱਤਾ ਹੈ ਤੇ ਨਾਲ ਹੀ ਅੱਧਾ ਚਮਚ ਕਾਲੀ ਮਿਰਚ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਭੁੰਨਿਆ ਹੋਇਆ ਜੀਰੇ ਦਾ ਪਾਊਡਰ। ਇਹ ਜੀਰੇ ਦਾ ਪਾਊਡਰ ਆਪਾਂ ਘਰ ਤਿਆਰ ਕੀਤਾ ਹੈ, ਤਵੇ ਤੇ ਇਸ ਨੂੰ ਭੁੰਨ ਕੇ ਉਸ ਤੋਂ ਬਾਅਦ ਇਸ ਨੂੰ ਆਪਾਂ ਪੀਸ ਲਿਆ ਤੇ ਇਸ ਦੀ ਖੁਸ਼ਬੂ ਬਹੁਤ ਹੀ ਜ਼ਿਆਦਾ ਵਧੀਆ ਆਉਂਦੀ ਹੈ। ਤੇ ਇਸ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਇੱਕ ਵਾਰੀ ਹਿਲਾ ਦੇਵਾਂਗੇ। ਤੇ ਹੁਣ ਇਸ ਦੇ ਵਿੱਚ ਆਪਾਂ ਸੰਘਾੜੇ ਪਾ ਦੇਵਾਂਗੇ। ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਦੇਣਾ ਹੈ ਤਾਂ ਜੋ ਜਿਹੜੇ ਮਸਾਲੇ ਹੈਗੇ ਸਾਰੇ ਸੰਘਾੜਿਆਂ ਦੇ ਨਾਲ ਚੰਗੀ ਤਰ੍ਹਾਂ ਰਚ ਜਾਣ, ਸੰਘਾੜਿਆਂ ਦੇ ਵਿੱਚ ਰਚ ਜਾਣ ਇਹ। ਤੇ ਹੁਣ ਇਸ ਦੇ ਵਿੱਚ ਖਟਾਸ ਵਾਸਤੇ ਆਪਾਂ ਇੱਕ ਨਿੰਬੂ ਦਾ ਰਸ ਚੰਗੀ ਤਰ੍ਹਾਂ ਨਿਚੋੜ ਕੇ ਪਾ ਦੇਵਾਂਗੇ।
ਤੇ ਨਾਲ ਹੀ ਆਪਾਂ ਇਸ ਦੇ ਅੱਧਾ ਚਮਚ ਚਾਟ ਮਸਾਲਾ ਪਾ ਦਾਂਗੇ, ਇਸ ਦੇ ਨਾਲ ਵੀ ਸਵਾਦ ਬਹੁਤ ਵਧੀਆ ਆਉਂਦਾ ਹੈ। ਤੇ ਨਾਲ ਹੀ ਆਪਾਂ ਕਟੋਰੀ ਦਾ ਚੌਥਾ ਹਿੱਸਾ ਪਾਣੀ ਪਾ ਦੇਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਪਾਣੀ ਆਪਾਂ ਇਸ ਲਈ ਪਾਇਆ ਤਾਂ ਜੋ ਸਿੰਘਾੜੇ ਚੰਗੀ ਤਰ੍ਹਾਂ ਗਲ ਜਾਣ। ਤੇ ਇੱਕ ਮਿੰਟ ਆਪਾਂ ਇਸ ਨੂੰ ਇਸ ਤਰ੍ਹਾਂ ਹਿਲਾ ਦੇਣਾ ਤੇ ਹਿਲਾਉਣ ਤੋਂ ਬਾਅਦ ਇਸ ਨੂੰ ਆਪਾਂ ਦਸ ਮਿੰਟ ਵਾਸਤੇ ਲੋ ਫਲੇਮ ਦੇ ਉੱਪਰ ਢੱਕ ਦੇਣਾ, ਢੱਕ ਕੇ ਰੱਖ ਦੇਣਾ। ਢੱਕ ਕੇ ਪਕਾਵਾਂਗੇ ਆਪਾਂ ਇਸ ਨੂੰ। ਫਲੇਮ ਆਪਾਂ ਲੋ ਟੂ ਮੀਡੀਅਮ ਹੀ ਰੱਖਣੀ ਹੈ, ਹਾਈ ਫਲੇਮ ਨਹੀਂ ਰੱਖਣੀ। ਵਿੱਚੋਂ ਵਿੱਚੋਂ ਆਪਾਂ ਇਸ ਨੂੰ ਹਿਲਾਉਂਦੇ ਜਾਵਾਂਗੇ। ਆਪਾਂ ਇੱਕ ਜਾਂ ਦੋ ਵਾਰੀ ਵਿੱਚੋਂ ਦੀ ਇਸ ਨੂੰ ਹਿਲਾ ਲੈਣਾ। ਤੇ ਦੇਖੋ, ਸਿੰਘਾੜਿਆਂ ਦਾ ਪਾਣੀ ਥੋੜਾ ਥੋੜਾ ਸੁੱਕਣਾ ਸ਼ੁਰੂ ਹੋ ਗਿਆ। ਆਪਾਂ ਵਿੱਚੋਂ ਦੀ ਇੱਕ ਵਾਰੀ ਇਸ ਨੂੰ ਇਸ ਤਰ੍ਹਾਂ ਹਿਲਾ ਲਿਆ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਚਾਟ ਤਿਆਰ ਹੁੰਦੀ ਹੈ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਹੁਣ ਆਪਾਂ ਇੱਕ ਵਾਰੀ ਵਿੱਚੋਂ ਦੀ ਹਿਲਾ ਲਿਆ, ਦੁਬਾਰਾ ਤੋਂ ਆਪਾਂ ਇਸ ਨੂੰ ਢੱਕ ਦੇਵਾਂਗੇ। ਫਿਰ ਟੋਟਲ ਆਪਾਂ ਦਸ ਮਿੰਟ ਹੀ ਇਸ ਨੂੰ ਪਕਾਉਣਾ ਇਸੇ ਤਰ੍ਹਾਂ। ਤੇ ਦਸ ਮਿੰਟ ਹੋ ਗਏ ਨੇ, ਹੁਣ ਆਪਾਂ ਚੈੱਕ ਕਰਦੇ ਹਾਂ ਸਿੰਘਾੜਿਆਂ ਨੂੰ ਹਿਲਾ ਕੇ। ਦੇਖੋ, ਮਸਾਲੇ ਦੀ ਸਾਰੀ ਕੋਟਿੰਗ ਸਿੰਘਾੜਿਆਂ ਦੇ ਉੱਪਰ ਬਹੁਤ ਹੀ ਵਧੀਆ ਹੋ ਗਈ ਏ। ਬਹੁਤ ਵਧੀਆ ਚਾਟ ਬਣ ਕੇ ਤਿਆਰ ਹੋ ਗਈ ਹੈ। ਤੇ ਆਪਾਂ ਇਸ ਨੂੰ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ ਸਿੰਘਾੜਿਆਂ ਨੂੰ। ਆਪਾਂ ਇਸ ਤਰ੍ਹਾਂ ਫੋਕ ਨਾਲ ਸਿੰਘਾੜਾ ਚੈੱਕ ਕਰ ਲਿਆ। ਦੇਖੋ, ਚੰਗੀ ਤਰ੍ਹਾਂ ਇਹ ਗਲ ਗਿਆ ਤੇ ਚਾਟ ਬਣ ਕੇ ਤਿਆਰ ਹੋ ਗਈ ਹੈ। ਹੁਣ ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਕੇ ਸਰਵ ਕਰ ਲੈਂਦੇ ਹਾਂ। ਤੇ ਇਸ ਦੇ ਉੱਪਰ ਆਪਾਂ ਥੋੜਾ ਥੋੜਾ ਧਨੀਆ ਪਾ ਦਿੱਤਾ ਹੈ, ਧਨੀਆ ਪੱਤਾ ਬਿਲਕੁਲ ਥੋੜਾ ਜਿਹਾ ਹੀ ਪਾਣਾ ਹੈ, ਬਹੁਤ ਜ਼ਿਆਦਾ ਨਹੀਂ ਪਾਣਾ। ਦੇਖੋ, ਕਿੰਨੀ ਵਧੀਆ ਚਾਟ ਆਪਣੀ ਬਣ ਕੇ ਤਿਆਰ ਹੋ ਗਈ ਹੈ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਜ਼ਰੂਰ ਪਸੰਦ ਆਏਗੀ।